ਬਾਬਾ ਜੀ ਕਹਿੰਦੇ ਕਹਿੰਦੇ ਵੀ ਨਾ ਨਾਇਬ ਸੈਣੀ ਨੂੰ ਬਣਾਉਣ ਲੱਗੇ ਨੇ ਸੀਐਮ, ਪੰਜ ਵਜੇ ਕਹਿੰਦੇ ਸ਼ਪਥ ਲਊਗਾ। ਨੈਬਾ ਰੇਤਾ ਚੋਰ, ਸਾਰ ਹਰਿਆਣੇ ਦਾ ਸਭ ਤੋਂ ਕਰਪਟ ਨੇਤਾ ਨਾ ਅਗਰ ਕੋਈ ਆ ਨੈਬਾ ਆ, ਨਾਇਬ ਸੈਣੀ, ਠੀਕ ਆ। ਰੇਤਾ ਚੋਰ, ਰੇਤਾ ਰੇਤਾ ਚੋਰੀ ਕਰ ਕਰਕੇ ਇਹਨੇ ਨਾਸ ਕਰਿਆ ਹੋਇਆ ਹਰਿਆਣੇ ਦਾ, ਹੈ ਨਾ? ਯਾਦ ਆ ਨੈਬੇ, ਫਸ ਗਏ ਸੀ ਨਾ ਪਿਛਲੇ ਵਾਰ ਜਦੋਂ ਕਾਨੂੰਨਾਂ ਦੇ ਸਮਰਥਨ 'ਚ ਰੈਲੀ ਕਰੀ ਸੀ, ਡੰਡਾ ਫੇਰਿਆ ਸੀ ਤੇਰੇ ਉੱਤੇ, ਯਾਦ ਆ ਨਾ? ਠੀਕ ਆ, ਦੁਬਾਰਾ ਨਾ ਧੱਕਾ ਚੜ ਜੀ ਅੰਬਾਲੇ ਵਾਲਿਆਂ ਦੇ। ਨੈਬਾ ਚੋਰ, ਸ਼ਰਮ ਆਉਣੀ ਚਾਹੀਦੀ ਹੈ ਬੀਜੇਪੀ ਨੂੰ ਵੀ, ਵੀ ਸਭ ਤੋਂ ਕਰਪਟ ਨੇਤਾ ਜਿਹੜਾ, ਸਭ ਤੋਂ ਕਰਪਟ ਨੇਤਾ ਜਿਹੜਾ, ਜਿਹਨੇ ਰੇਤਾ ਚੋਰੀ ਕਰ ਕਰਕੇ ਹੁਣ ਤੱਕ ਆਪਣਾ ਨਾਸ ਕਰਿਆ ਹੋਇਆ ਸਾਰੇ ਹਰਿਆਣੇ ਦਾ, ਸਾਰਾ ਦਾ ਰੇਤਾ ਵੇਚ ਗਿਆ ਹਰਿਆਣੇ ਦਾ ਇਹ। ਸਾਡੇ ਨਾ ਧੱਕੇ ਚੜ ਜੀ ਕਦੇ, ਯਾਦ ਕਰ ਲਈ ਉਹ ਆਪਣਾ ਟਾਈਮ ਅਕਤੂਬਰ ਵਾਲਾ ਦੋ ਹਜ਼ਾਰ ਵੀਹ। ਨੈਬਾ ਰੇਤਾ ਚੋਰ ਵੱਡਾ ਸੀਐਮ ਚੌਦਾਂ ਅਕਤੂਬਰ ਦੋ ਹਜ਼ਾਰ ਵੀਹ ਨੂੰ ਆਇਆ ਸੀ ਕਾਨੂੰਨਾਂ ਦੇ ਸਮਰਥਨ ਚ ਰੈਲੀ ਕਰਨ ਅੰਬਾਲੇ ਚ, ਅੰਬਾਲੇ ਦਾ ਹੀ ਇਹ ਨਾਰਾਇਣਗੜ੍ਹ ਚ। ਪਿੱਛੇ ਅਟੈਚ ਕਰਾਂਗੇ ਵੀਡੀਓ ਬਾਬਾ ਜੀ। ਕਰਿਆ ਸੀ ਇਹਦਾ ਡੰਡੇ ਨਾਲ ਸਵਾਗਤ ਵਧੀਆ ਤਰੀਕੇ ਨਾਲ, ਯਾਦ ਵੀ ਹੋਣਾ ਇਹਨੂੰ।
बीजेपी का स्वागत हो रहा है नारायणगढ़ में। सारे का मारो ले भाई, आन दे, रुक जा रे, आ जाओ आ जाओ, इसी के ऊपर ना। यो देखो स्वागत बीजेपी का, किराए के ट्रैक्टर कह रहे ਅੱਗੇ ਤੇ ਨਹੀਂ ਆਂਦੇ, हजार हजार रुपये किराए ਪਾਏ ਹੋਏ ਟਰੈਕਟਰ ਦੇ ਵੀਰ। ਦਿਹਾੜੀ ਪਾ ਕੱਲੇ ਕੱਲੇ ਬੰਦੇ ਨੇ ਮੂੰਹ ਢੱਕ ਰੱਖਿਆ ਬੇਸ਼ਰਮ।
ਤੇ ਬਣੇ ਨੱਪ ਲਓ, ਆ ਜਾਂਗੇ ਉੱਥੇ ਵੀ ਕੱਲ ਨੂੰ ਤੇ ਪਰਸੋਂ ਦੋ ਦਿਨਾਂ 'ਚ।
ਆ ਟਰਾਲੀਆਂ ਲਿਆਓ, ਤੁਹਾਨੂੰ ਕੀ ਫਰਕ ਪੈਂਦਾ ਬਾਈ ਓਏ?
ਓਏ ਤੁਹਾਨੂੰ ਤਾਂ ਤੁਰ ਕੇ ਆ ਜੰਨੇ ਜੇ ਆਖੇ ਲੱਗ ਜਾਓਗੇ ਤਾਂ।
ਤੁਰ ਕੇ ਟੱਪ ਜਾਂਦੇ ਆ, ਟਰਾਲੀ ਤੇ ਨਹੀਂ ਜਾਂਦੇ ਬਾਈ। ਮਾੜਾ ਜਿਹਾ ਇੱਧਰ ਹੋਇਓ, ਐ ਐ ਨਹੀਂ ਤਾਂ ਤੁਹਾਨੂੰ ਦੱਸ ਕੇ ਟੱਪਾਂਗੇ। ਉਧਰ ਮਾੜਾ ਐਡਰੈਸ ਤਾਂ ਹੋ ਜੀਏ ਅਸੀਂ ਯਾਰ।
ਬਾਈ ਐ ਨਾ ਡਰੋ, ਐ ਨਹੀਂ ਟੱਪਦੇ, ਇਕੱਠ ਕਰਕੇ ਤੋੜ ਕੇ ਟੱਪਾਂਗੇ ਯਾਰ। ਤੁਸੀਂ ਵੀ ਐ ਸਾਨੂੰ ਪਤਾ ਡਿਊਟੀ ਵਾਲੇ ਆ। ਸਾਡੇ ਅੱਜ ਰਾਤ ਨੂੰ ਵੇਖਿਓ, ਆਹ ਮਾੜੀ ਜੀ ਸੀਆਈਡੀ ਨੂੰ ਕਹਿ ਦਿਓ ਵੀ ਜਿਹੜੇ ਦੂਜੇ ਬਾਰਡਰ ਆ ਉੱਥੇ ਵੀ ਕੱਲ ਨੂੰ ਇਕੱਠ ਹੋ ਜਾਊਗਾ।
ਓਏ ਆ ਤੁਹਾਡਾ ਥੋੜੇ ਆ, ਜੇ ਰੋਕਣਾ ਤਾਂ ਗਾਂ ਵਾਲੇ ਖੜੇ ਆ।
ਇੰਨਾ ਕਿੰਨਾ ਚਿਰ ਤੁਸੀਂ ਪਤੰਦਰੋਂ ਆਪ ਹੀ ਚੱਕਣੇ ਆ ਮੁੜ ਕੇ, ਇਹ ਮੁੜ ਕੇ ਤੁਸੀਂ ਆਖਣਾ ਬਈ ਆ ਜਾਓ ਯਾਰ। ਆ ਗਾਵੜੀ ਸੀਆਈਡੀ ਨੂੰ ਕਹਿ ਦਿਓ ਭਰਾ ਬਣੇ, ਤੁਹਾਨੂੰ ਵਾਰਨਿੰਗ ਦਿੰਨੇ ਆ ਅਸੀਂ। ਖਾਲਸੇ ਦਾ ਹੈ ਜਦੋਂ ਵੀ ਹੁੰਦਾ ਪਹਿਲਾਂ ਵਾਰਨਿੰਗ ਦੇ ਕੇ ਆਉਂਦਾ।
ਆ ਮੁੰਡੇ ਟਰਾਲੀਆਂ
ਉਧਰਲੇ ਪਾਸੇ ਵੀ ਜਿਹੜੇ ਤੁਹਾਡੇ ਬਾਰਡਰ ਵਿਹਲੇ ਪਏ ਆ।
ਆਲੇ ਟਪਾਉਣੇ ਹੈਗਾ।
ਤੇ ਪੰਜਾਬ ਪੁਲਿਸ ਵੀ ਅੱਗੇ ਪਹਿਰਾ ਲੱਗਿਆ ਹੋਇਆ, ਕਿਵੇਂ ਹੈ?
ਇਹ ਤਾਂ ਬਾਈ ਆਪਣੇ ਆ ਸੇਫਟੀ ਵਾਸਤੇ ਖੜੇ ਆ ਵਿਚਾਰੇ।
ਹੂੰ
ਇਹ ਤਾਂ ਆਪਣੇ ਭਰਾ, ਉਹ ਵੀ ਹੈ ਤਾਂ ਭਰਾ ਹੀ, ਉਹ ਬਸ ਥੋੜਾ ਜਿਹਾ ਪਹਿਲਾਂ ਖੱਟਰ ਨੇ ਖੱਟਰ ਨੇ ਦੁੰਨੇ ਸੀ, ਉਹ ਜਾ ਵੜਿਆ।
ਓਏ ਮਗਰੋਂ
ਉਹਨੇ ਆਖਿਆ ਮੁੱਖ ਮੰਤਰੀ ਬਦਲ ਕੇ ਹੀ ਹੋਰ ਕਰ ਲਾਂਗੇ ਬੀਜੇਪੀ ਨੇ, ਪਰ ਵਾਰਨਿੰਗ ਸਰਕਾਰ ਨੂੰ ਇਹ ਹੈ, ਮੰਨ ਜੇ ਨਾ ਇਮਤਿਹਾਨ ਲਵੇ। ਹਜੇ ਤਾਂ ਬਾਈ ਅੱਜ ਤਾਂ ਹਜੇ ਟਰਾਲੀਆਂ ਦਸ ਕੁ ਆਈਆਂ, ਹਜੇ ਅੱਜ ਰਾਤੇ ਰਾਤ ਇਹ ਬਾਰਡਰ ਤੇ ਇਕੱਠ ਹੁੰਦਾ ਦੇਖਿਓ। ਸਰਕਾਰ ਨੂੰ ਇੱਕ ਹੋਰ ਚੇਤਾਵਨੀ ਹੈ, ਅਸੀਂ ਅਜੇ ਉਹ ਕਹਿੰਦੇ ਨਾ ਅੰਦੋਲਨ ਠਰ ਗਿਆ, ਅੰਦੋਲਨ ਨਹੀਂ ਠਰਿਆ। ਇਹ ਤਾਂ ਤੁਹਾਨੂੰ ਟ੍ਰੇਲਰ ਦਿਖਾਉਣੇ, ਜਿਵੇਂ ਤੁਸੀਂ ਪਿੱਛੇ ਹਟ ਹਟ ਵੇਨੇ ਆ। ਦਿਨ ਚਾਰ ਖੜ ਜਾਓ, ਜਿੱਥੋਂ ਦੀ ਵੀ ਹਰਿਆਣੇ ਨੂੰ ਲੰਘਾ ਜਾਂਦਾ। ਰਾਜਸਥਾਨ ਤੋਂ ਇਹਨਾਂ ਨੂੰ ਜਾਣਕਾਰੀ ਲਈ ਦੱਸਦੀ ਹੈ, ਸੰਗਰੀਏ ਬਾਰਡਰ ਤੇ ਸਾਡੇ ਭਰਾ ਆ ਕੇ ਬਹਿ ਗਏ ਆ। ਤੇ ਇਧਰਲੇ ਪਾਸਿਓਂ ਜਿਹੜੇ ਵੀ ਬਾਰਡਰ ਦੋ ਚੱਲਦੇ ਆ, ਉੱਥੇ ਬਾਈ ਜੀ ਕੱਲ ਨੂੰ ਤੇ ਪਰਸੋਂ ਜਿਹੜੇ ਨਾਲੇ ਕਹਿੰਦੇ ਆ ਨਾ ਵੀ ਹੁਣ ਕਿੰਨੇ ਕੁ ਨੱਪ ਲਏ, ਜਿਹੜੇ ਬਿਆਨ ਦਿੰਦੇ ਆ ਵੀ ਦਿੱਲੀ ਵਗ ਗਏ, ਦਿੱਲੀ ਜਾਵਾਂਗੇ ਤੇ ਨਾਸਾਂ ਨੱਪ ਕੇ ਜਾਵਾਂਗੇ ਇਹਨਾਂ ਦੀਆਂ।
ਹੂੰ
ਕਿੰਨਾ ਕੁ ਚਿਰ ਬੰਦ ਕਰ ਲਾਂਗੇ ਹਰਿਆਣਾ? ਇੱਥੋਂ ਬੈਠੇ ਆ ਅਸੀਂ, ਕੋਈ ਨਹੀਂ, ਚਾਰ ਦੋ ਬਾਰਡਰ ਰਹਿ ਕੇ ਚੱਲਦੇ, ਉੱਥੇ ਵੀ ਇਹਨਾਂ ਦੇ ਸਾਹਮਣੇ ਕੱਲ ਨੂੰ ਤੇ ਪਰਸੋਂ ਉੱਥੇ ਬਰਾਬਰ ਆ ਕੇ ਜਾਣਗੇ। ਇਹਨਾਂ ਨੇ ਆਪਦੀ ਆਪ ਬੈਰੀਕੇਡ ਚੱਕ ਕੇ ਪਾਸੇ ਹੋ ਜਾਣਾ। ਬਈ ਯਾਰ ਹੁਣ ਤਾਂ ਸਾਡੀ ਵੀ ਤੋਬਾ ਹੋਊਗੀ, ਕਰ ਲੈਣ ਜਿਹੜਾ ਕੁਛ ਕਰਨਾਗਾ।
ਹੂੰ ਤੇ ਬਈ ਜਿਵੇਂ ਨਵਾਂ ਮੁੱਖ ਮੰਤਰੀ ਬਣ ਗਿਆ, ਸਵਾਗਤ ਤਾਂ ਨਹੀਂ ਕਰਨ ਆ ਗਏ ਕਿਤੇ?
ਬਾਈ ਸਵਾਗਤ ਕਰਨ ਆਏ ਆ, ਜਾਣ ਨਹੀਂ ਦਿੰਦੇ ਉਹ।
ਹਾਂ।
ਉਹ ਤਾਂ ਸਾਡੇ ਭਰਾਵਾਂ ਨੂੰ ਵੀ ਤੰਗ ਕਰੀ ਖੜੇ ਆ। ਲੈ ਆਇਓ ਉਹਨੂੰ ਕਿਹਾ, ਨਾਲੇ ਉਹਨੂੰ ਮੋਦੀ ਨੂੰ ਵਾਰਨਿੰਗ ਆ, ਜਿਹੜੇ ਉਧਰ ਗੋਲੇ ਗਾਲੇ ਲਿਆਇਆ ਸੀ ਨਾ, ਇੰਤਜ਼ਾਮ ਭਰਾਵਾ ਦੋ ਬਾਰਡਰਾਂ ਤੇ ਫੇਰ ਕਰ ਲੈ ਇੱਥੇ। ਜੇ ਤੂੰ ਤਕੜਾ, ਅਸੀਂ ਸਹਿਣ ਵਾਲੇ ਵੀ ਓਨੇ ਹੀ ਆ। ਸਾਡਾ ਭਰਾ ਸ਼ੁਭ ਕਰਨ ਤੇ ਗੋਲੀ ਮਾਰੀ ਆ ਨਾ, ਉਹਦੇ ਭਰਾ ਖੜੇ ਆ, ਜਿੰਨੀਆਂ ਤੇ ਇੱਥੋਂ ਗੋਲੀਆਂ ਵੱਜੀਆਂ ਮਾਰ ਲਈ, ਇੱਥੇ ਖੜਾਂਗੇ। ਤੇ ਬਾਰਡਰ ਤੇਰਾ ਜਿੱਦੇ, ਹਜੇ ਤਾਂ ਥੋੜਾ ਜਿਹਾ ਸਾਡੇ ਲੀਡਰ ਨੱਪੀ ਬੈਠੇ ਆ ਵੀ ਨਹੀਂ ਮੁੰਡਿਓ ਨੁਕਸਾਨ ਹੁੰਦਾ, ਜਿੱਦੇ ਕਿਤੇ ਮਾੜੀ ਜੀ ਕਾਲ ਆ ਗਈ ਇਹ ਬਾਰਡਰ ਆਹ ਨਾਲੇ ਆਹ ਬਾਰਡਰ ਹੀ ਇਹ ਜਾਂਦੀ ਵੇਖੀ।
ਹੂੰ
ਹਜੇ ਤੱਕ ਹੋਇਆ ਹੀ ਕੁਛ ਨਹੀਂ। ਇਹਨਾਂ ਨੇ ਵੇਸ ਲਿਓ ਕਿ ਬੈਠੇ ਸੀ ਸਾਰੇ ਵੀ ਸਾਰੇ ਸੀਆਈਡੀ ਚੰਗੀ ਹੈ ਇਹਨਾਂ ਦੀ, ਮਸਤਾਂ ਵੀ ਉਹ ਦੋਵਾਂ ਦੇ ਬੈਠੇ ਆ। ਹਜੇ ਤਾਂ ਇਹਨਾਂ ਨੂੰ ਭਾਜੜਾਂ ਵੇਖੀ ਪੈਂਦੀਆਂ। ਕਿੰਨਾ ਕੁ ਹਰਿਆਣਾ ਰੱਖ ਲੂਗਾ? ਸੱਤਰ ਹਜ਼ਾਰ ਕਹਿੰਦੇ ਫੋਰਸ ਮੰਗਾਈ ਆ, ਸੱਤਰ ਹਜ਼ਾਰ ਹੋਰ। ਉਹ ਦੋ ਬਾਰਡਰਾਂ ਵਾਸਤੇ ਸੀ ਨਾ, ਫਿਰ ਕਹਿ ਵੀ ਸੱਤਰ ਹਜ਼ਾਰ ਹੋਰ ਮੰਗਾ ਲਾ, ਇੱਥੇ ਮੁੱਕਣ ਵਾਲੇ ਨਹੀਂ। ਇੱਥੇ ਵੀ ਗਿਣਤੀ ਪੰਜਾਬ 'ਚ ਵੀ ਬਹੁਤ ਹੈ। ਤੇ ਹਰਿਆਣੇ ਵਾਲੇ ਕੱਲ ਤੋਂ ਇੱਕ ਇਨਫੋਰਮੇਸ਼ਨ ਇਹਨਾਂ ਨੂੰ ਦੇ ਦਈਏ ਵੀ ਹਰਿਆਣੇ ਵਾਲੇ ਇਹਨਾਂ ਨੂੰ ਐ ਪਤਾ ਲੱਗੂਗਾ ਵੀ ਅਸੀਂ ਤਾਂ ਆਪਦੇ ਨਾਕੇ ਲਈ ਬੈਠੇ ਆ, ਕਿੱਧਰ ਦੀ ਗਏ। ਇਹਨਾਂ ਨੂੰ ਦੋ ਦਿਨ ਖੜਦੇ ਬਾਈ, ਇਹ ਮਾਹੌਲ ਵੇਖੇ ਬੰਦਾ ਕੀ ਹੈ। ਤੇ ਅੱਜ ਰਾਤ ਨੂੰ ਇਹਨਾਂ ਨੂੰ ਵਾਰਨਿੰਗ ਆ ਵੀ ਤੁਸੀਂ ਟਰਾਲੀਆਂ ਦੇਖੋ ਇੱਥੇ ਕਿਵੇਂ ਜਮਾ ਹੁੰਦੀਆਂ, ਇੱਥੇ ਆਪਦੀ ਫੋਰਸ ਮੰਗਾ ਲਓ। ਇੰਨੇ ਕੁ ਤਾਂ ਯਾਰ ਸਾਨੂੰ ਵੀ ਚਾਅ ਆ ਵੀ ਤੁਸੀਂ ਆਖਣਾ ਯਾਰ ਆਹ ਤਾਂ ਚੋਰੀ ਟੱਪ ਕੇ ਚੋਰੀ ਖਾਲਸੇ ਨੇ।
ਇਹਨਾਂ ਨੂੰ ਤਾਂ ਅਸੀਂ ਉਹੀ ਉਹੀ ਕੁੱਟ ਕੇ ਟੱਪ ਜਾਂਗੇ ਯਾਰ।
ਆ ਆ ਤਾਂ ਸਾਡੇ ਭਰਾ ਜਿਹੜੇ ਮੂਹਰੇ ਲਾਤੇ ਨੇ ਇਹਨਾਂ ਨੇ ਆਹ ਇੰਨਾ ਕਿ ਤਾਂ ਅਸੀਂ ਹੁਣ ਟ੍ਰੇਲਰ ਚੱਕਦੀ ਇਹਨਾਂ ਦੇ, ਪਰ ਇਹਨਾਂ ਨੂੰ ਵਾਰਨਿੰਗ ਆ, ਪੰਜਾਬ ਕਦੇ ਪਿੱਠ ਤੇ ਵਾਰ ਨਹੀਂ ਕਰਦਾ, ਹਿੱਕ ਤੇ ਝੱਲ ਲਾਂਗੇ, ਪਿੱਠ ਤੇ ਨਹੀਂ ਕਰਦੇ। ਜਿੱਦੇ ਵੀ ਇਹਨਾਂ ਦਾ ਜੀ ਕਰਿਆ ਉਹਦੇ ਚੱਕ ਲੈਣ ਤੇ ਉਹਦੇ ਗਾਂਹ ਵੱਧ ਜਾਂਗੇ। ਤੇ ਲੋਕਾਂ ਨੂੰ ਪਰੇਸ਼ਾਨ ਇਹ ਕਰ ਰਹੇ ਆ, ਨਾ ਤਾਂ ਅਸੀਂ ਕੋਈ ਸੜਕ ਰੋਕਣੀ ਆ, ਅਸੀਂ ਟ੍ਰੈਫਿਕ ਦਾ ਵੇਖ ਕੇ ਬੈਠਾਂਗੇ, ਤੇ ਪਰ ਇਹਨਾਂ ਨੇ ਜਿੱਦੇ ਚੱਕ ਦੇਣਗੇ ਉਹਦੇ ਗਾਂਹ ਟੱਪ ਜਾਂਗੇ। ਇਹ ਨਾ ਸਮਝ ਲੈਣ ਚੋਣ ਜਾਬਤਾ ਲਾ ਕੇ ਬਹਿ ਜਾਂਗੇ, ਨਾ ਕੁਛ ਕਰ ਲੈਣੇ ਤਾਂ ਪੰਜ ਸਾਲਾਂ ਦੀ ਤਿਆਰੀ ਆ ਬਈ।
ਉਧਰ ਵੀ ਲੱਗਿਆ ਹੋਇਆ ਜਿਵੇਂ ਮੋਰਚਾ ਦੂਜੇ ਪਾਸੇ ਵੀ, ਬਠਿੰਡਾ ਡੱਬ ਵਾਲੀ ਰੋਡ ਤੇ ਵੀ ਲੱਗਿਆ ਹੋਇਆ ਬਾਈ ਮੋਰਚਾ।
ਉਧਰ ਵੀ ਬਾਈ ਆਪਣੇ ਭਰਾ ਆ ਕੇ ਬਹਿ ਗਏ। ਹਜੇ ਤਾਂ ਜਿਹੜੀ ਆ ਸੰਗਰੀਏ ਵਾਲੀ ਹੈ, ਹਜੇ ਤਾਂ ਪਿੱਛੋਂ ਹੀ ਜਾਮ ਹੋਈ ਹੈ, ਹਜੇ ਵੇਖਿਓ ਸਹੀ। ਜੇ ਇਹ ਹੁਸ਼ਿਆਰ ਆ ਨਾ, ਇਹ ਜਿਵੇਂ ਇਹ ਕਰਦੇ ਆ ਜਿਹੜਾ ਕਰਦੇ, ਹੁਣ ਸਾਡੀਆਂ ਟਰਾਲੀਆਂ ਚੈੱਕ ਕਰ ਲਈ ਬਾਈ, ਮੈਂ ਸਾਹਮਣੇ ਦੱਸਦਾ ਨਹੀਂ ਵੀ ਕਿਵੇਂ ਆਉਣਗੀਆਂ ਤੇ ਇਹਨਾਂ ਦੇ ਹਰਿਆਣੇ 'ਚ ਮਗਰਲੇ ਪਾਸੇ ਆ ਕੇ ਵੀ ਬੈਠਣਗੀਆਂ। ਅੱਜ ਬਹਿ ਜਾਣ, ਕੱਲ ਬਹਿ ਜਾਣ, ਇਹ ਆਪਦੀ ਕਰ ਲੈਣ ਜਿਹੜਾ ਕੁਛ ਕਰਨਾਗਾ।
ਬਾਈ ਤੁਸੀਂ ਗੱਲਬਾਤ ਕੀਤੀ ਹੋਣੀ ਇੱਥੇ, ਅਧਿਕਾਰੀ ਕੀ ਆਂਹਦੇ ਅੱਗੇ ਜਾਣ ਨੂੰ ਲੈ ਕੇ?
ਬਾਈ ਜੀ, ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਅਧਿਕਾਰੀਆਂ ਨੇ ਸਾਨੂੰ ਅੱਗੇ ਕੀ ਜਾਣ ਦੇਣਾ ਹੈ।
ਹੂੰ।
ਪਰ ਸਾਨੂੰ ਜਿੱਦੇ ਸਾਡੇ ਆਗੂਆਂ ਨੇ ਇਹ ਹ- ਹੁਕਮ ਲਾਤਾ ਅੱਗੇ ਟੱਪਣਾ ਹੈ, ਅਸੀਂ ਇਹਨਾਂ ਨੂੰ ਲਤੜ ਕੇ ਅੱਗੇ ਟੱਪਾਂਗੇ, ਚਾਹੇ ਜੋ ਇਹਨਾਂ ਨੂੰ ਜੀ ਕਰਦਾ ਹੈ ਇਹ ਆਪਦੀਆਂ ਬੰਦੂਕਾਂ ਲਿਆਉਣ, ਇਹ ਆਪਦੇ ਟੀਅਰ ਗੈਸ ਲਿਆਉਣ, ਇਹ ਬੁਛਾੜਾਂ ਲਿਆਉਣ। ਸਾਡੇ ਪਹਿਲਾਂ ਵੀ ਇੱਕ ਇਹਨਾਂ ਨੇ ਬੁਲਟ ਇੰਜਰੀ ਕਰ ਕਰਕੇ ਸਾਡੇ ਜਵਾਨ ਮਾਰੇ ਐ। ਮੈਂ ਤੁਹਾਨੂੰ ਪਿੱਛੇ ਵੀ ਦੱਸ ਕੇ ਹਟਿਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਅਸੀਂ ਇਹ ਵੀ ਸੁਣਿਆ ਤੇ ਅਸੀਂ ਇਹ ਵੀ ਸੁਣਿਆ, ਜੇ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਅਸੀਂ ਸਿਰ ਦੇਣ ਤੋਂ ਗੁਰੇਜ਼ ਵੀ ਨਹੀਂ ਕਰਦੇ ਤੇ ਸਾਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਇਹ ਵੀ ਦੱਸਿਆ, ਚੂੰ ਕਾਰ ਅਜਾ ਹਮਹੀਲ ਤੇ ਦਰ ਗੁਜ਼ਦਸਤ, ਹਲਾਲ ਅਸਤ ਬੁਰਦਨ ਬੈ ਸ਼ਮਸ਼ੀਰ ਦਸਤ। ਜੇ ਅਗਰ ਅਪੀਲ ਦਲੀਲ ਨੂੰ ਇਹਨਾਂ ਨੇ ਨਾ ਮੰਨਿਆ ਤਾਂ ਸਾਡੇ ਕਦੇ ਹੱਥ ਹਥਿਆਰਾਂ ਤੇ ਚਲੇ ਗਏ ਤਾਂ ਉਹਦੇ ਇਹਨਾਂ ਨੂੰ ਪਤਾ ਹੈ ਵੀ ਕੀ ਹਾਲ ਹੋਇਆ ਹੈ, ਪਹਿਲਾਂ ਕੀ ਹਾਲ ਹੋਇਆ ਹੈ। ਸਾਨੂੰ ਆਪਦੀ ਮੌਤ ਦੀ ਕੋਈ ਪਰਵਾਹ ਨਹੀਂ, ਕਿਉਂਕਿ ਸਾਨੂੰ ਸਾਡੀ ਉਪਜੀਵਿਕਾ ਜਾਂਦੀ ਦਿਸਦੀ ਹੈ, ਸਾਡੀ ਰੋਟੀ ਜਾਂਦੀ ਦਿਸਦੀ ਹੈ। ਤੇ ਜਿਹਦੇ ਮੂੰਹ ਦੇ ਵਿੱਚੋਂ ਕੋਈ ਰੋਟੀ ਕੱਢ ਲੇ, ਜਿਹਦਾ ਕੋਈ ਚੁੱਲ੍ਹਾ ਤਪਦਾ ਬੁਝਾ ਦੇ, ਉਹਨੂੰ ਯਾਰ ਜਿਉਣਾ ਕੀ, ਉਹਨੇ ਜਿਉਂ ਕੇ ਲੈਣਾ ਵੀ ਕੀ ਹੈ। ਮਰਨ ਲਿਖਾਏ ਮੰਡਲ ਮੇ ਆਏ, ਕਿਉਂਕਿ ਮਰਨ ਲਿਖਾ ਕੇ ਆਏ ਹੈ। ਜੇ ਪੰਜਾਹ ਸਾਲ ਦੀ ਏਜ ਹੋ ਗਈ ਮਿੱਤਰੋ, ਐਦੂ ਬਾਅਦ ਮੰਜੇ ਤੇ ਪੈ ਕੇ ਵੀ ਮਰਨਾ ਹੈ। ਅਸੀਂ ਚਾਹਾਂਗੇ ਕਿ ਆ ਜ਼ਾਲਮਾਂ ਦੀ ਗੋਲੀ ਸਾਡੀ ਹਿੱਕ 'ਚ ਵੱਜੇ, ਇਸ ਹਿੱਕ ਦੇ ਵਿੱਚ ਇਹਨਾਂ ਜ਼ਾਲਮਾਂ ਦੀ ਗੋਲੀ ਵੱਜੇ। ਪਰ ਇਹ ਕੰਜਰ ਕਰਦੇ ਕੀ ਹੈ, ਪਿੱਛੋਂ ਗੋਲੀ ਮਾਰਦੇ ਆ ਜਦੋਂ ਮੁੜ ਕੇ ਜਾਂਦੇ ਆ। ਇਹਨਾਂ ਨੂੰ ਇਹ ਕਿਹਾ ਸਾਡੀ ਹਿੱਕ 'ਚ ਗੋਲੀ ਮਾਰੋ, ਓਏ ਕੁਰਸੀ ਦੇ ਠੇਕੇਦਾਰੋ, ਕਿਸਾਨ ਖੜਾ ਹੈ ਗੋਲੀ ਮਾਰੋ। ਜੇ ਇਹਨਾਂ 'ਚ ਇੰਨੀ ਇੰਨੀ ਜੁਰਤ ਹੈ ਤਾਂ ਸਾਡੀਆਂ ਹਿੱਕਾਂ 'ਚ ਗੋਲੀਆਂ ਮਾਰਨ। ਇਹ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਕਿਉਂ ਕਰਦੇ ਆ? ਜੇ ਇਹਨਾਂ ਨੂੰ ਪੁੱਛਿਆ ਗਿਆ, ਸਾਡੇ ਡਾਕਟਰਾਂ ਨੇ ਪੁੱਛਿਆ ਗਿਆ ਕਿ ਬੁਲਟ ਇੰਜਰੀ ਹੋਈ ਹੈ ਸ਼ੁਭ ਕਰਨ ਦੇ, ਔਰ ਕਈ ਬੰਦਿਆਂ ਦੇ ਬੁਲਟ ਇੰਜਰੀਆਂ ਹੋਈਆਂ, ਇਹ ਕਹਿੰਦੇ ਸਾਡਾ ਅਸਲਾ ਚੈੱਕ ਕਰ ਲਓ। ਉਹ ਤੁਹਾਡੇ ਕੋਲੇ ਭਾੜੇ ਦੇ ਗੁੰਡੇ ਲਿਆ ਲਿਆ ਕੇ ਸਾਨੂੰ ਮਰਵਾਉਣਾ ਚਾਹੁੰਦੇ ਹੋ।
ਟ੍ਰੇਲਰ ਇੱਥੇ ਵੀ ਕਰਤਾ ਬਈ, ਉਹ ਖੜੀ ਸਾਹਮਣੇ ਫੋਰਸ, ਕੋਈ ਉਹਦੇ ਨੇਮ ਪਲੇਟ ਨਹੀਂ, ਡਰੈਸ ਉਹਨਾਂ ਦੇ ਵੀ ਹੈ ਨਹੀਂ, ਲੈ ਕੇ ਇੱਥੇ ਵੀ ਖੜੇ ਆ ਤੇ ਇਹੀ ਡਰੈਸ ਨੇ ਉੱਥੇ ਗੋਲੀ ਮਾਰੀ ਸੀ ਵੀ ਨਾ ਤਾਂ ਉਹ ਅਧਿਕਾਰੀ ਦਾ ਜਿਹੜਾ ਸਾਨੂੰ ਅਣਪਛਾਤਾ ਲਿਖਾਉਣਾ ਪਿਆ।
ਹੂੰ।
ਇਹੀ ਸਾਨੂੰ ਉੱਥੇ ਆ ਜਿਹੜਾ ਸੱਤ ਦਿਨ ਰੇੜਕਾ ਚੱਲਿਆ, ਇਹ ਉਹੀ ਕੁਛ ਹਰਿਆਣਾ ਸਰਕਾਰ ਇੱਥੇ ਕਰੂਗੀ ਤੇ ਉਹੀ ਇੱਥੇ। ਕੋਈ ਨਹੀਂ ਮਿੱਤਰੋ, ਅਸੀਂ ਮੁੱਕਦੇ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਇੱਥੇ ਬੈਠਾਂਗੇ। ਇੱਕ ਹੋਰ, ਇੱਕ ਇਹ ਨਾ ਸਮਝ ਲੈਣ ਤੱਤੇ ਬਿਆਨੀ ਦਿੰਨੇ ਆ ਬਾਈ, ਐਮਐਸਪੀ ਸਾਡੀ ਹੋਂਦ ਆ।
ਇਹ
ਜਿਹੜਾ ਦੋ ਹਜ਼ਾਰ ਰੁਪਏ ਨੂੰ ਅਸੀਂ ਕਣਕ ਵੇਚਦੇ ਆ, ਤੁਸੀਂ ਦਲਗੇ ਨੂੰ ਦਸ ਹਜ਼ਾਰ ਚ ਵੇਚਦੇ ਹੋ। ਅਸੀਂ ਉਹ ਉਹਦਾ ਵਿਚਾਲੜਾ ਗੈਪ ਘਟਾਉਣਾ, ਕੋਈ ਤੱਤੇ ਬਿਆਨ ਨਹੀਂ। ਜਿਹੜੇ ਚੌਲ ਸਾਡੇ ਦੋ ਹਜ਼ਾਰ ਨੂੰ ਤੁਸੀਂ ਲੈਂਦੇ ਹੋ ਤੇ ਇੱਕ ਸੌ ਦਸ ਰੁਪਏ ਇੰਡੀਆ ਗੇਟ ਜਾਂ ਕੋਈ ਹੋਰ ਕੰਪਨੀ ਦੇ ਨਾਂ ਪੈਕਿੰਗ ਕਰਕੇ ਵੇਚਦੇ ਹੋ, ਭਰਾਵੋ ਸਾਡੀ ਲੜਾਈ ਇੱਥੇ ਹੈ। ਜਿਹੜਾ ਤੁਸੀਂ ਇਹ ਕਹਿੰਦੇ ਆ ਵੀ ਇੱਥੇ ਮਹਿੰਗਾਈ ਵਾਧੂ, ਬਾਈ ਐਮਐਸਪੀ ਨਾਲ ਮਹਿੰਗਾਈ ਨਹੀਂ ਵੱਧਦੀ। ਜੇ ਅਸੀਂ ਕਿਤੇ ਐਮਆਰਪੀ ਤੇ ਹੋਈਏ ਨਾ, ਤਾਂ ਅਸੀਂ ਤਾਂ ਆਪਦੇ ਆਪ ਨੂੰ ਬਚਾਉਣ ਵਾਲੀ ਜਿਹੜੀ ਮੰਗਦੇ ਆ, ਹਜੇ ਐਮਐਸਪੀ ਤੇ ਆ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ। ਬਾਈ ਸਾਡੇ ਤੋਂ ਜਿਹੜਾ ਪੈਦਾ ਹੋਇਆ ਉਹ ਤਾਂ ਤੁਸੀਂ ਦੋ ਹਜ਼ਾਰ ਚੱਕਿਆ ਚੌਲ ਜਾਂ ਪੱਚੀ ਸੌ ਬਾਈ ਸੌ ਚੱਕਿਆ, ਕੋਈ ਬਾਸਮਤੀ ਚੱਕਿਆ ਤਾਂ ਪੈਂਤੀ ਸੌ ਚੱਕਿਆ ਤੇ ਇੱਕ ਸੌ ਦਸ ਰੁਪਏ ਜਨਤਾ ਨੂੰ ਮੋੜਦੇ ਹੋ। ਭਰਾਵੋ ਜਿਹੜੇ ਆਮ ਲੋਕ ਸੁਣਨਗੇ ਤੁਹਾਡੇ ਰਾਹੀਂ, ਇੱਥੇ ਤੇ ਲੜਾਈ ਖੜੀ ਹੈ ਨਾ, ਤੁਹਾਨੂੰ ਮਹਿੰਗਾਈ ਹੁੰਦੀ ਹੈ, ਸਾਡੇ ਪੱਲੇ ਕੁਛ ਨਹੀਂ ਪੈਂਦਾ। ਜੇ ਕਿਸੇ ਨੇ ਟ੍ਰੇਲਰ ਦੇਖਣਾ ਤਾਂ ਇੱਥੋਂ ਤੁਰੇ ਜਾਇਓ, ਇੱਥੇ ਸੜਕ ਤੇ ਕਿੰਨੂ ਲਾਏ ਮਿਲ ਜਾਣਗੇ। ਭਰਾਵੋ ਇੱਥੇ ਦੇ ਆ ਨਿੱਕੀ ਜੀ ਸਮਝ ਹੈ ਨਾ ਤਾਂ ਸਰਕਾਰ ਨੇ ਸਾਨੂੰ ਸਾਡੇ ਤੇ ਐਮਐਸਪੀ ਤੇ ਕੋਈ ਪੈਸਾ ਲਾਉਣਾ, ਅਸੀਂ ਸਿਰਫ ਆਹ ਚੀਜ਼ ਮੰਗਦੇ ਆ ਬਾਈ ਘੱਟੋ ਘੱਟ ਜਿਹੜਾ ਤੁਸੀਂ ਦੋ ਹਜ਼ਾਰ ਦਿੱਤਾ ਉਹ ਤੋਂ ਘੱਟ ਕੋਈ ਖਰੀਦੇ ਤਾਂ ਉਹ ਤੇ ਕਾਰਵਾਈ ਹੋਏ।
ਸੋ ਦੋਸਤੋ, ਤੁਸੀਂ ਹੁਣੇ ਦੇਖਿਆ ਸ਼ੰਭੂ ਅਤੇ ਖਨੌਰੀ ਬਾਰਡਰ ਦੀਆਂ ਤਾਜ਼ਾ ਘਟਨਾਵਾਂ। ਕੀ ਕਹਿਣਾ ਤੁਹਾਡਾ ਇਸ ਸਾਰੇ ਮਸਲੇ ਬਾਰੇ ਅਤੇ ਜੋ ਹਰਿਆਣਾ ਦੇ ਨਵੇਂ ਬਣੇ ਮੁੱਖ ਮੰਤਰੀ ਨੂੰ ਨਵਦੀਪ ਸਿੰਘ ਨੌਜਵਾਨ ਵੱਲੋਂ ਘੇਰਿਆ ਗਿਆ ਅਤੇ ਉਸ ਦੇ ਜੋ ਖੁਲਾਸੇ ਕੀਤੇ ਗਏ ਨੇ ਉਸ ਬਾਰੇ ਵੀ ਕੀ ਕਹਿਣਾ ਚਾਹੋਗੇ, ਉਹ ਵੀ ਕਮੈਂਟਾਂ ਦੇ ਵਿੱਚ ਸ਼ੇਅਰ ਕਰਕੇ ਜਾਣਾ। ਕੀ ਤੁਸੀਂ ਨਵਦੀਪ ਸਿੰਘ ਦੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਇਹ ਗੱਲਾਂ ਸਹੀ ਨਹੀਂ ਲੱਗਦੀਆਂ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ।